ਅਸੀਂ ਗਏ ਹੋਏ ਸੀ, ਸਵੇਰੇ 9 9:30 ਵਜੇ ਗਏ ਸੀ, ਰਿਸ਼ਤੇਦਾਰੀ 'ਚ ਡੈਥ ਹੋ ਗਈ ਸੀ। ਆ ਹੁਣ ਆਏ ਆ 3:45 ਵਜੇ। ਬਾਹਰਲਾ ਜਿੰਦਾ ਲੱਗਿਆ ਸੀ, ਅੰਦਰਲੇ ਸਾਰੇ ਟੁੱਟੇ ਹੋਏ ਸੀਗੇ ਤੇ ਲੋਕਰ ਦੋਏ ਪੱਟੇ ਪਏ ਨੇ, ਪੇਟੀ ਸਾਰੀ ਪੱਟੀ ਪਈ ਆ, ਸਾਰੇ ਪੈਸੇ ਪੂਸੇ, ਗੋਲਡ ਸਾਰਾ ਕੁਝ ਲੈ ਗਏ, ਖਾਲੀ ਪਿਆ ਥੱਲੇ, ਕੱਪੜੇ ਖੰਡਾਏ ਪਏ ਨੇ ਸਾਰੇ।
ਕਿੰਨੇ ਕੁ ਵਜੇ ਵਾਪਸ ਆਏ ਹੋ ਤੁਸੀਂ?
ਅਸੀਂ 3:45 ਵਜੇ ਆਏ ਆ। ਦੇਖਿਆ ਮੈਂ, ਹਾਂ, ਇੱਥੇ ਬੱਲੀਆਂ ਚੁਗਦਾ ਸੀ ਬੰਦਾ। ਜਦੋਂ ਮੈਂ ਗੱਡੀ ਕਾਰ ਇੱਥੇ ਖੜਾਈ, ਮੋਟਰਸਾਈਕਲ ਉਹਦਾ ਉੱਥੇ ਖੜਾ ਸੀ। ਮੈਨੂੰ ਦੇਖ ਕੇ ਸਾਨੂੰ ਉਧਰ ਨੂੰ ਮੈਂ ਮਗਰ ਭੱਜਿਆ, ਫਿਰ ਉਹਦੇ ਇੰਨੀ ਤੇਜ਼ ਭੱਜਿਆ ਮੋਟਰਸਾਈਕਲ ਤੇ, ਜਿਹੜੇ ਸਾਹਮਣੇ ਕੈਮਰੇ ਨੂੰ ਉੱਥੋਂ ਪਤਾ ਵੀ ਲੱਗ ਜੂਗਾ। ਮੈਂ ਮਗਰ ਵੀ ਗਿਆ ਉਹਦੇ। ਗੋਲਡ ਹੁਣ ਪੁਰਾਣਾ ਵਿਆਹ ਦੇ ਟਾਈਮ ਦਾ ਜੀ, ਮੰਮੀ ਦਾ ਸੀ ਕੁਛ।
ਔਰ ਕੈਸ਼ ਵੀ ਸੀਗਾ ਜੀ?
ਕੈਸ਼ ਵੀ ਹੋਣਾ ਜੀ, ਸਾਰਾ ਖਾਲੀ ਆ ਜਾਣੀ। ਡਾਲਰ ਪਏ ਸੀ ਮੇਰੇ ਵਾਲੇ ਮੂਹਰੇ, ਉਹ ਚ ਜਿੱਦਾਂ ਥੋੜੇ ਮੋਟੇ ਹੁੰਦੇ ਆ, ਸਾਰਾ ਖਤਮ ਹੈ ਜੀ।
ਕੀ ਕੰਮ ਕੀ ਕਰਦੇ ਹੋ ਤੁਸੀਂ?
ਮੇਰਾ ਫੁੱਟਵੇਅਰ ਦੀ ਦੁਕਾਨ ਆ ਇੱਕ ਤਾਂ ਆਪਣੇ ਚੰਡੀਗੜ੍ਹ ਰੋਡ ਤੇ, ਨਾਲ ਮੇਰਾ ਡੀਜੇ ਦਾ ਕੰਮ ਵੀ ਆ, ਪ੍ਰਿੰਟਿੰਗ ਪ੍ਰੈਸ ਆਪਣੀ।
ਪੁਲਿਸ ਨੂੰ ਇਤਲਾਹ ਦਿੱਤੀ ਜੀ?
ਦੇਣੀ ਆ ਜੀ, ਹਲੇ ਕਾਲ ਕੀਤੀ ਸੀਗੀ, ਆ ਜਾਣਗੇ ਉਹ।
ਮੈਂ ਐਜ਼ ਏ ਟੀਚਰ ਹਾਂ ਤੇ ਨਨਕਾਣਾ ਸਕੂਲ 'ਚ ਲੱਗਿਆ ਤੇ ਨਾਲ ਹੀ ਮੇਰਾ ਗੁਆਂਢੀ ਹੈਗਾ, ਨਾਲੇ ਘਰ ਹੀ ਮੇਰਾ।
ਕੀ ਮਾਮਲਾ ਹੋਇਆ?
ਮਾਮਲਾ ਇਹ ਹੈ ਵੀ ਪਤਾ ਲੱਗਾ ਵੀ ਕੋਈ ਬਾਹਰੋਂ ਬੰਦਾ ਆ ਕੇ ਇਹਨਾਂ ਦੇ ਸਮਾਨ ਸਮੂਨ ਚੋਰੀ ਕਰਕੇ ਲੈ ਕੇ ਗਿਆ ਤੇ ਅਚਾਨਕ ਆਵਾਜ਼ ਸਾਨੂੰ ਸੁਣੀ ਤਾਂ ਅਸੀਂ ਵੀ ਆ ਬਾਹਰ ਨਿਕਲ ਕੇ ਜਦ ਨੂੰ ਉਹ ਪਿੱਛੇ ਪਿੱਛੇ ਗਏ, ਉਹ ਅੱਗੇ ਚਲੇ ਗਏ, ਕਾਫੀ ਅੱਗੇ ਭੱਜ ਗਏ ਸੀਗੇ।
ਪਰਿਵਾਰ ਇੱਥੇ ਹੈ ਨਹੀਂ ਸੀ?
ਪਰਿਵਾਰ ਇੱਥੇ ਇਹਨਾਂ ਦਾ ਹੈ ਨਹੀਂ ਸੀਗੇ ਤੇ ਆ ਕੇ ਹੀ ਸਾਨੂੰ ਪਤਾ ਲੱਗਿਆ ਵੀ ਪਰਿਵਾਰ ਇਹਨਾਂ ਦਾ ਗਿਆ ਸੀ ਬਾਹਰ, ਮਰ ਗਿਆ। ਤੇ ਜਦੋਂ ਆਏ ਉਸੇ ਟਾਈਮ ਚੋਰ ਅਚਾਨਕ ਸਮਾਨ ਸਮੂਨ ਲੈ ਕੇ ਚਲੇ ਗਏ।
ਪਤਾ ਲੱਗਿਆ ਕੁਛ ਵੀ ਕੀ ਨੁਕਸਾਨ ਹੋਇਆ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਹੁਣ ਦੇਖੋ, ਜਿਸ ਤਰ੍ਹਾਂ ਸੋਨੂੰ ਆਇਆ, ਕਹਿੰਦਾ ਕਾਫੀ ਇਹਨਾਂ ਦਾ ਜੋ ਸੋਨਾ ਚਾਂਦੀ ਸੀ, ਜੋ ਵੀ ਪੈਸੇ ਪੂਸੇ ਸੀਗੇ, ਸਾਰੇ ਲੈ ਗਏ ਨਾਲ। ਲੋਕਰ ਸਾਰੇ ਤੋੜੇ ਪਏ ਨੇ, ਜਿੰਨੇ ਵੀ ਲੋਕਰ ਲੱਗੇ। ਹਾਂਜੀ।
ਪੁਲਿਸ ਨੂੰ ਇਤਲਾਹ ਕਰਤੀ ਜੀ?
ਪੁਲਿਸ ਨੂੰ ਇਤਲਾਹ ਕੀਤੀ ਹੈ, 112 ਨੰਬਰ ਤੇ ਕਾਲ ਕੀਤੀ ਇਹਨਾਂ ਨੇ ਤੇ ਹੁਣ ਤੱਕ ਹਲੇ ਫਿਲਹਾਲ ਉਹਨਾਂ ਵੱਲੋਂ ਕੋਈ ਰਿਸਪੌਂਸ ਨਹੀਂ ਆਇਆ, ਪਹੁੰਚੇ ਨਹੀਂ ਹੈਗਾ ਸਾਡੇ ਕੋਲ ਇੱਥੇ।
ਕੀ ਮੰਗ ਕੀ ਕਰਦੇ ਹੋ?
ਮੰਗ ਕੀ ਕਰਦੇ, ਪ੍ਰੋਪਰ ਦੇਖੋ ਗਰੀਬ ਭਾਈਚਾਰੇ ਦਾ ਨੁਕਸਾਨ ਜਿਹੜਾ ਹੋਇਆ ਇਹਨਾਂ ਨੂੰ ਭਰਨਾ ਚਾਹੀਦਾ ਵੀ ਜਲਦੀ ਜਲਦੀ ਇਹਨਾਂ ਦੇ ਵਿਰੁੱਧ ਐਕਸ਼ਨ ਲੈਣਾ ਚਾਹੀਦਾ ਤੇ ਜੋ ਵੀ ਇਹਨਾਂ ਦਾ ਨੁਕਸਾਨ ਹੋਇਆ ਉਸ ਨੂੰ ਭਰਨਾ ਚਾਹੀਦਾ।
ਅੱਜ ਵਕਤ ਕਰੀਬ 4 ਕੁ ਵਜੇ ਸਾਨੂੰ ਥਾਣੇ ਟੈਲੀਫੋਨ ਮਸੂਲ ਹੋਇਆ ਸੀਗਾ ਬਈ ਆ ਮਨੀਤ ਕੁਮਾਰ ਦੇ ਘਰੇ ਚੋਰੀ ਹੋ ਗਈ। ਮੌਕੇ ਤੇ ਅਸੀਂ ਜਿਹੜਾ ਡਿਊਟੀ ਅਫਸਰ ਨੂੰ ਭੇਜਿਆ ਉੱਥੇ ਤੇ ਉਹਦੇ ਬਾਅਦ ਚ ਪੜਤਾਲ ਕੀਤੀ ਜਾ ਰਹੀ ਆ ਹੁਣ ਮੌਕੇ ਤੇ ਵੀ ਕੀ ਸਮਾਨ ਚੋਰੀ ਹੋਇਆ, ਕਿੰਨੇ ਦੀ ਚੋਰੀ ਹੋਈ ਆ। ਬਾਅਦ ਪੜਤਾਲ ਜੈਸੀ ਸੂਰਤ ਹੋਈ ਵੈਸੀ ਕਾਰਵਾਈ ਅਮਲ ਲਿਆਂਦੀ ਜਾਵੇਗੀ, ਠੀਕ ਨਹੀਂ? ਬਾਕੀ ਸੀਸੀਟੀਵੀ, ਹਾਂ, ਸੀਸੀਟੀਵੀ ਜਿਹੜੇ ਕੈਮਰੇ ਆ ਉਹ ਖੰਗਾਲੇ ਜਾ ਰਹੇ ਆ, ਠੀਕ ਆ। ਤਾਂ ਦੋਸ਼ੀਆਂ ਦਾ ਛੇਤੀ ਛੇਤੀ ਪਤਾ ਕਰਕੇ, ਠੀਕ ਨਹੀਂ, ਤੇ ਉਹਨਾਂ ਵਿਰੁੱਧ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਆ ਅਮਲ 'ਚ ਲਿਆਂਦੀ ਜਾਵੇਗੀ, ਠੀਕ ਹੈ ਨਾ?